ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੇਂ ਵਲੌਗ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ, ਖਿਆਲ ਰੱਖ ਰਹੇ ਹੋ। ਤੇ ਮੈਂ ਅੱਜ ਵਲੌਗ ਦੀ ਸ਼ੁਰੂਆਤ ਕਰ ਰਹੀ ਹਾਂ ਐਲਕਲਾਈਨ ਵਾਟਰ ਤੋਂ। ਮੈਨੂੰ ਵੱਡਾ ਕੰਟੇਨਰ ਨਹੀਂ ਮਿਲਿਆ ਕੰਚ ਦਾ, ਬਸ ਇਹੀ ਇੱਕ ਖਾਲੀ ਪਿਆ ਸੀਗਾ। ਮੈਂ ਸੋਚਿਆ ਕਿ ਆਪਣੇ ਲਈ ਇੱਕ ਵਾਰ ਗਲਾਸ ਬਣਾ ਕੇ ਉਸ ਨੂੰ ਦੂਸਰੇ ਪਾਣੀ 'ਚ ਮਿਕਸ ਕਰਕੇ ਯੂਜ਼ ਕਰ ਲਾਂਗੇ। ਤੇ ਸਭ ਤੋਂ ਪਹਿਲਾਂ ਮੈਂ ਇਸ ਦੇ ਵਿੱਚ ਦੋ ਹਰੀਆਂ ਮਿਰਚਾਂ, ਪੁਦੀਨਾ, ਨਿੰਬੂ ਤੇ ਖੀਰੇ ਪਾਏ ਹੋਏ ਆ। ਗਾਜਰਾਂ ਨਹੀਂ ਸੀਗੀਆਂ ਘਰੇ, ਗਾਜਰ ਵੀ ਪਾ ਸਕਦੇ ਹਾਂ ਆਪਾਂ ਇਹਦੇ ਵਿੱਚ। ਤੇ ਇਹ ਪਾਣੀ ਬਹੁਤ ਜ਼ਿਆਦਾ ਵਧੀਆ ਹੁੰਦਾ ਹੈਗਾ। ਤੇ ਇਸ ਨੂੰ ਆਪਾਂ ਇੱਕ ਵਾਰ ਬਣਾ ਕੇ ਦੇਖਦੇ ਹਾਂ। ਸਿਰਫ ਛੋਟੇ ਇਹਦੇ ਵਿੱਚ ਰੱਖਿਆ ਆਪਾਂ ਇਸ ਲਈ ਕਿਉਂਕਿ ਚਾਰ ਪੰਜ ਘੰਟੇ ਇਹ ਜਦੋਂ ਪਿਆ ਰਿਹਾ ਤੇ ਪਾਣੀ ਕੱਢ ਕੇ ਉਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਦਿਆਂਗੇ। ਸੋ ਇਹ ਹੋ ਰਿਹਾ ਜੀ ਆਪਣਾ ਰੈਡੀ। ਮੈਂ ਇਸ ਨੂੰ ਏਅਰ ਟਾਈਟ ਕੰਟੇਨਰ 'ਚ ਪਾ ਕੇ ਰੱਖਤਾ। ਜਦੋਂ ਹੀ ਇਹ ਬਣ ਜਾਂਦਾ ਤੇ ਇਸ ਨੂੰ ਯੂਜ਼ ਕਰਾਂਗੇ। ਉਸ ਤੋਂ ਬਾਅਦ ਮੈਂ ਸਬਜ਼ੀਆਂ ਲਈਆਂ, ਸਬਜ਼ੀਆਂ ਵਾਲਾ ਭਾਈ ਆਇਆ ਤੇ ਜਲਦੀ ਜਲਦੀ ਸਬਜ਼ੀਆਂ ਲੈ ਕੇ ਆਂਦੀਆਂ। ਸਬਜ਼ੀਆਂ ਦੇ ਵਿੱਚ ਮੇਥੇ ਲੈ ਕੇ ਆਂਦੇ ਤੇ ਕਿਉਂਕਿ ਸਾਗ ਬਣਾਉਣਾ ਸੀਗਾ, ਸਾਗ ਦਾ ਕਾਫੀ ਮਨ ਸੀ ਕਈ ਦਿਨਾਂ ਤੋਂ ਕਿ ਸਾਗ ਬਣਾ ਕੇ ਖਾਣਾ। ਕੁਛ ਭਿੰਡੀਆਂ ਵਗੈਰਾ, ਕੱਦੂ, ਟਮਾਟਰ, ਅਮਰੂਦ ਵੀ ਸੀ ਬਹੁਤ ਵਧੀਆ। ਤੇ ਇਹ ਲਏ ਆਪਾਂ ਫਰੂਟ ਤੇ ਪਿਆਜ਼ ਖਤਮ ਸੀਗੇ, ਪਿਆਜ਼ ਵੀ ਲਏ। ਤੇ ਸਭ ਤੋਂ ਵਧੀਆ ਚੀਜ਼ ਇਹ ਹੈ ਕਿ ਸਾਡੇ ਸਬਜ਼ੀ ਵਾਲਾ ਜਦੋਂ ਗੇਟ 'ਤੇ ਆ ਜਾਂਦਾ ਤੇ ਮੈਨੂੰ ਬਾਜ਼ਾਰੋਂ ਇਹ ਇੰਨਾ ਤਾਮ ਝਾਮ ਚੱਕਣ ਦੀ ਮੇਰੀ ਜਿਹੜੀ ਆਫਤ ਟਲ ਜਾਂਦੀ ਹੈ। ਸੋ ਮੈਂ ਸਬਜ਼ੀਆਂ ਗੇਟ ਤੋਂ ਹੀ ਲੈ ਲੈਂਦੀ ਹੁੰਦੀ ਹਾਂ, ਕੋਸ਼ਿਸ਼ ਕਰਦੀ ਹਾਂ ਕਿ ਮੈਂ ਸਬਜ਼ੀਆਂ ਗੇਟ ਤੋਂ ਹੀ ਲਵਾਂ ਤੇ ਬਹੁਤ ਵਧੀਆ ਫਰੈਸ਼ ਸਬਜ਼ੀਆਂ ਦੇ ਕੇ ਜਾਂਦੇ ਨੇ। ਤੇ ਲਓ ਜੀ, ਹੁਣ ਇਹਨਾਂ ਨੂੰ ਮੈਂ ਸਾਰਿਆਂ ਨੂੰ ਅਲੱਗ-ਅਲੱਗ ਕੱਢ ਕੇ ਧੋ ਕੇ ਜਿੱਥੇ ਜਿੱਥੇ ਜਗ੍ਹਾ ਇਹਨਾਂ ਦੀ ਫਰਿੱਜ 'ਚ ਰੱਖਣੀਆਂ ਟੋਕਰੀਆਂ 'ਚ ਉਹ ਮੈਂ ਸਾਂਭ ਦੂੰਗੀ। ਅੱਛਾ, ਸਾਗ ਬਣਾ ਲਿਆ ਸੀਗਾ ਮੈਂ ਤੇ ਕੁਛ ਸਾਗ ਤੜਕੇ ਤੋਂ ਬਿਨਾਂ ਕੱਢਤਾ ਸੀਗਾ। ਤੇ ਇਹ ਸਾਗ ਹੈ ਜਿਹੜਾ ਸਿਰਫ ਤੇ ਸਿਰਫ ਪਾਲਕ ਔਰ ਮੇਥਿਆਂ ਦਾ ਸਾਗ ਹੈ, ਇਹਦੇ ਵਿੱਚ ਆਪਾਂ ਸਰ੍ਹੋਂ ਦਾ ਸਾਗ ਨਹੀਂ ਪਾਇਆ ਗਾ। ਤੇ ਇਹ ਮੈਂ ਇਸ ਨੂੰ ਛੋਲਿਆਂ ਦੀ ਦਾਲ ਪਾ ਕੇ ਬਣਾ ਲੈਂਦੀ ਹੁੰਦੀ ਹਾਂ, ਸਾਡੇ ਬਹੁਤ ਜ਼ਿਆਦਾ ਪਸੰਦ ਕਰਦੇ ਛੋਲਿਆਂ ਦੀ ਦਾਲ ਵਾਲਾ ਪਾਲਕ ਦਾ ਸਾਗ। ਤੇ ਇਹ ਵਾਲੇ ਨੂੰ ਮੈਂ ਤੜਕਾ ਲਗਾਤਾ ਸਾਗ ਨੂੰ ਇਸ ਦੇ ਵਿੱਚ ਕੜਾਹੀ 'ਚ, ਤੇ ਬਿਨਾਂ ਤੜਕੇ ਵਾਲਾ ਥੋੜ੍ਹਾ ਜਿਹਾ ਕੱਢ ਕੇ ਅਲੱਗ ਤੋਂ ਰੱਖਤਾ। ਇਹ ਦੇਖੋ, ਸਬਜ਼ੀਆਂ ਨਾਲ ਦੀ ਨਾਲ ਮੈਂ ਵਾਸ਼ ਕਰਤੀਆਂ, ਜਿਵੇਂ ਜਿਵੇਂ ਸੰਭਾਲਣੀਆਂ ਸੀ ਉਹ ਮੈਂ ਸੰਭਾਲਤੀਆਂ। ਅੱਛਾ, ਜੈਸਮੀਨ ਦੇ ਲਈ ਵਾਟਰਮੇਲਨ ਲਿਆ ਹੋਇਆ ਸੀ ਕਾਫੀ ਦਿਨਾਂ ਤੋਂ। ਵੈਸੇ ਤਾਂ ਸੀਜ਼ਨ ਨਹੀਂ ਹੈ ਹੁਣ ਵਾਟਰਮੇਲਨ ਦਾ, ਪਰ ਮੈਂ ਉਸ ਦੀ ਤਬੀਅਤ ਖਰਾਬ ਸੀਗੀ, ਉਸ ਦੇ ਲਈ ਲੈ ਕੇ ਆਈ ਸੀ, ਪਰ ਉਸ ਨੂੰ ਇਹ ਸਵਾਦ ਨਹੀਂ ਲੱਗਿਆ ਸਵਾਦ, ਕਿਉਂਕਿ ਇਹ ਸੀਜ਼ਨ ਦਾ ਨਹੀਂ ਹੈ ਤੇ ਇਹ ਬਹੁਤ ਜ਼ਿਆਦਾ ਉਹ ਹੋ ਗਿਆ ਸੀਗਾ, ਫੋਕਲਾ ਜਿਹਾ ਸੀਗਾ, ਟੇਸਟਲੈਸ ਸੀਗਾ। ਫਿਰ ਇਸ ਨੂੰ ਮੈਂ ਜੂਸ ਬਣਾਉਣ ਦਾ ਸੋਚਿਆ ਕਿ ਚਲੋ ਜੂਸ ਬਣਾ ਕੇ ਵਿੱਚ ਥੋੜ੍ਹਾ ਜਿਹਾ ਇਸ ਦੇ ਵਿੱਚ ਸ਼ੂਗਰ ਫਰੀ ਐਡ ਕਰ ਦਿਆਂਗੇ ਸ਼ੂਗਰ, ਤੇ ਉਹਦੇ ਨਾਲ ਇਹ ਬਹੁਤ ਜ਼ਿਆਦਾ ਟੇਸਟੀ ਹੋ ਜਾਣਾ ਤੇ ਯੂਜ਼ 'ਚ ਵੀ ਆ ਜਾਣਾ, ਕਿਉਂਕਿ ਮੈਂ ਵੱਡਾ ਕਾਫੀ ਪੀਸ ਚੱਕ ਲਈ ਸੀ ਢਾਈ ਤਿੰਨ ਕਿਲੋ ਦਾ। ਚਾਹੇ ਸਾਰੇ ਕਿਚਨ 'ਚ ਜਦੋਂ ਵੀ ਕੋਈ ਕੰਮ ਕਰੀਏ ਸਲੈਬ ਦਾ ਹਾਲ ਨਹੀਂ ਰਹਿੰਦਾ, ਦਿਨ 'ਚ ਪੰਜਾਹ ਵਾਰ ਸਾਨੂੰ ਸੈਲਫ ਜਿਹੜੀ ਹੈ ਸਾਫ਼ ਕਰਨੀ ਪੈਂਦੀ ਹੈ। ਤੇ ਇੱਧਰ ਮੈਂ ਥੋੜ੍ਹਾ ਜਿਹਾ ਸ਼ੂਗਰ ਪਾਊਚ ਖੋਲ੍ਹਿਆ ਤੇ ਸ਼ੂਗਰ ਐਡ ਕਰਤੀ ਇਸ ਦੇ ਵਿੱਚ, ਤੇ ਇਹਦੇ ਨਾਲ ਹੁਣ ਇਸਦਾ ਟੇਸਟ ਹੈ ਜਿਹੜਾ ਮਿੱਠਾ ਹੋ ਜਾਣਾ ਹੈ। ਚਲੋ ਇਸ ਬਹਾਨੇ ਜੈਸਮੀਨ ਹੈ ਜਿਹੜਾ ਇਹ ਆਪਣਾ ਜੂਸ ਇਨਟੇਕ ਕਰ ਲੇਗੀ।
ਤੇ ਬਾਕੀ ਦਾ ਬਚਿਆ ਹੋਇਆ ਵਾਟਰਮੇਲਨ ਇਸ ਨੂੰ ਮੈਂ ਰੈਪ ਕਰਕੇ ਤੇ ਫਰਿੱਜ ਦੇ ਵਿੱਚ ਹੀ ਰੱਖ ਦੂੰਗੀ, ਤਾਂ ਜੋ ਕੱਲ੍ਹ ਨੂੰ ਫਿਰ ਇਸ ਦਾ ਯੂਜ਼ ਬਣਾ ਸਕੀਏ। ਤੇ ਨਵਦੀਪ ਨੂੰ ਨਹੀਂ ਜ਼ਿਆਦਾ ਚੰਗਾ ਲੱਗਦਾ, ਨਹੀਂ ਤਾਂ ਮੈਂ ਸਾਰਿਆਂ ਦਾ ਬਣਾ ਲੈਂਦੀ। ਮੈਂ ਔਰ ਜੈਸਮੀਨ ਹੀ ਪੀਂਦੇ ਆ ਇਹ ਵਾਲਾ ਜੂਸ ਹੈ ਜਿਹੜਾ ਵਾਟਰਮੇਲਨ ਦਾ। ਮੰਮੀ ਨੂੰ ਵੀ ਇਹ ਬਿਲਕੁਲ ਪਸੰਦ ਨਹੀਂ ਹੈ, ਕਿਉਂਕਿ ਇਹਨਾਂ ਨੇ ਕਦੇ ਪਹਿਲਾਂ ਯੂਜ਼, ਜਿਹੜੇ ਬੰਦੇ ਨੇ ਨਹੀਂ ਪਹਿਲਾਂ ਕੀਤੀਆਂ ਹੁੰਦੀਆਂ ਨਾ ਚੀਜ਼ਾਂ, ਜਿਨ੍ਹਾਂ ਦਾ ਟੇਸਟ ਨਹੀਂ ਲਿਆ ਹੁੰਦਾ, ਉਹ ਕਈ ਵਾਰ ਅੱਛੀਆਂ ਨਹੀਂ ਲੱਗਦੀਆਂ ਸਭ ਨੂੰ। ਜਿਵੇਂ ਕਿ ਢੋਕਲਾ, ਜੂਸ, ਇਹ ਸਾਰੀਆਂ ਚੀਜ਼ਾਂ ਮੈਨੂੰ ਤੇ ਜੈਸਮੀਨ ਨੂੰ ਸ਼ੁਰੂ ਤੋਂ ਖਾਣ ਦੀ ਆਦਤ ਹੈ, ਪੀਣ ਦੀ, ਤੇ ਸਾਨੂੰ ਇਹ ਵਧੀਆ ਲੱਗਦੀਆਂ। ਉਸ ਤੋਂ ਬਾਅਦ ਨਵਦੀਪ ਆਇਆ ਸਕੂਲੋਂ, ਆਲੂ ਦਾ ਪਰੌਂਠਾ ਮਾਰਨਿੰਗ ਬਣਿਆ ਹੋਇਆ ਸੀਗਾ ਤੇ ਇਸ 'ਤੇ ਇਸਨੇ ਟਿਫਨ ਨਹੀਂ ਖਾਧਾ ਆਪਣਾ, ਵਾਪਸ ਉੱਦਾਂ ਹੀ ਲੈ ਆਇਆ ਤੇ ਮੈਂ ਉਸਨੂੰ ਦੁਬਾਰਾ ਫਿਰ ਗਰਮ ਕਰਤਾ, ਉਹਦੇ ਉੱਪਰ ਮੱਖਣ ਰੱਖਤਾ ਕਿ ਹੁਣ ਦੁਬਾਰਾ ਮਾਈਕ੍ਰੋਵੇਵ ਕੀਤਾ ਸੀ ਪਰੌਂਠਾ ਕਿ ਫਰੈਸ਼ ਹੋ ਗਿਆ, ਖਾ ਲੇਗਾ। ਤੇ ਇੱਧਰ ਜੀ ਸਬਜ਼ੀਆਂ ਵਾਲਾ ਫਿਰ ਭਾਈ ਆ ਗਿਆ ਸੀਗਾ ਤੇ ਮੈਂ ਗਾਜਰਾਂ ਲਈਆਂ, ਕਾਹਲ ਦੇ ਵਿੱਚ ਗਾਜਰ ਲਈ ਤੇ ਇੱਕ ਗਾਜਰ ਹੈ ਜਿਹੜੀ ਕਾਲੀ ਜੀ ਨਿਕਲ ਆਈ ਹੈ, ਦਾਗੀ ਗਾਜਰ ਹੈ, ਉਹਨੂੰ ਆਪਾਂ ਹਟਾਤਾ ਉਸ ਪਾਰਟ ਨੂੰ। ਤੇ ਅੱਜ ਬਣਾ ਰਹੇ ਹਾਂ ਆਪਾਂ ਆਲੂ ਗਾਜਰ ਤੇ ਮਟਰ ਦੀ ਸਬਜ਼ੀ। ਇਸ ਦੇ ਲਈ ਮੈਂ ਤੜਕਾ ਚੜ੍ਹਾਤਾ ਇੱਧਰ, ਪਿਆਜ਼ ਕੱਟ ਲਿਆ ਸੀਗਾ, ਬਸ ਲਸਣ, ਪਿਆਜ਼, ਅਦਰਕ ਔਰ ਹਰੀ ਮਿਰਚ ਕੱਟ ਲਈ ਸੀ। ਤੇ ਐਕਚੁਅਲੀ ਗਾਜਰਾਂ ਅਸੀਂ ਐਲਕਲਾਈਨ ਵਾਟਰ ਦੇ ਲਈ ਲੈਣੀਆਂ ਸੀਗੀਆਂ ਤੇ ਇਹ ਫਰੋਜ਼ਨ ਜਿਹੀਆਂ ਗਾਜਰਾਂ ਹੁੰਦੀਆਂ, ਤੇ ਜੈਸਮੀਨ ਨੇ ਕਿਹਾ ਕਿ ਉਹਨੂੰ ਅੱਜ ਸਬਜ਼ੀ ਖਾਣ ਦਾ ਵੀ ਮਨ ਹੈ ਗਾਜਰ ਦੀ, ਤੇ ਫਿਰ ਅਸੀਂ ਗਾਜਰ ਦੀ ਸਬਜ਼ੀ ਹੈ ਜਿਹੜੀ ਉਹ ਬਣਾ ਲਈ। ਤੇ ਟਮਾਟਰ ਦੇ ਮੈਂ ਛਿਲਕੇ ਉਤਾਰ ਕੇ ਇਸ ਨੂੰ ਇਸ ਤਰ੍ਹਾਂ ਚੌਪ ਕਰਕੇ ਮੈਂ ਸਬਜ਼ੀ 'ਚ ਐਡ ਕਰਦੀ ਹੁੰਦੀ, ਤਾਂ ਜੋ ਟਮਾਟਰ ਬਹੁਤ ਜਲਦੀ ਗਲ ਜਾਂਦੇ ਹੈ। ਛਿਲਕਿਆਂ ਦੇ ਨਾਲ ਟਮਾਟਰ ਗਲਦੇ ਟਾਈਮ ਲਗਾਉਂਦੇ, ਮਤਲਬ ਗਲਣ ਤੇ ਪੱਕਣ 'ਤੇ। ਸੋ ਆਪਾਂ ਹੁਣ ਇੱਥੇ ਟਮਾਟਰ ਪਾਤੇ ਹੈ, ਸਬਜ਼ੀ ਆਪਣੀ ਕੁੱਕ ਹੋ ਰਹੀ ਹੈ ਤੇ ਆਪਾਂ ਮਸਾਲਾ ਸਬਜ਼ੀ ਦਾ, ਸੌਰੀ, ਮਸਾਲਾ ਆਪਣਾ ਭੁੱਜ ਰਿਹਾ ਤੇ ਹੁਣ ਆਪਾਂ ਸਬਜ਼ੀਆਂ ਐਡ ਕਰ ਦਿਆਂਗੇ। ਐਕਚੁਅਲੀ ਮੇਰੇ ਜ਼ਿਆਦਾਤਰ ਵਲੌਗਸ ਹੈ ਜਿਹੜੇ ਉਹ ਕਿਚਨ ਟਾਈਮ ਦੇ ਵਿੱਚ ਹੀ ਬਣਦੇ ਆ, ਕਿਉਂਕਿ ਮੈਂ ਬਾਕੀ ਦੇ ਜੋ ਕੱਪੜੇ ਧੋਣੇ, ਸਫਾਈਆਂ ਕਰਨੀਆਂ, ਉਸ ਟਾਈਮ 'ਤੇ ਮੈਨੂੰ ਬਸ ਕਾਹਲ ਹੁੰਦੀ ਹੈ ਥੋੜ੍ਹੀ ਜਿਹੀ, ਜਲਦਬਾਜ਼ੀ ਹੁੰਦੀ ਹੈ, ਕਈ ਵਾਰ ਧੁੱਪ ਹੋ ਜਾਂਦੀ ਹੈ, ਅੱਛੀ ਤਰ੍ਹਾਂ ਪ੍ਰੋਪਰ ਵੀਡੀਓ ਬਾਹਰ ਕੈਮਰਾ ਸੈਟਿੰਗ 'ਤੇ ਨਹੀਂ ਹੋ ਪਾਉਂਦੀ। ਇਸੇ ਲਈ ਮੈਂ ਜ਼ਿਆਦਾਤਰ ਸੁਬਾਹ ਸ਼ਾਮ ਕਰਕੇ ਕਿਚਨ ਦੇ ਵਿੱਚ ਹੀ ਜਿੰਨਾ ਕੁ ਮੇਰੇ ਤੋਂ ਪੋਸੀਬਲ ਹੋ ਸਕਦਾ ਮੈਂ ਉਨੇ ਕੁ ਵਲੌਗ ਸ਼ੂਟ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਕਿਚਨ ਦੇ ਵਿੱਚ ਕੈਮਰਾ ਮੈਨੂੰ ਰੱਖਣਾ ਈਜ਼ੀ ਲੱਗਦਾ ਥੋੜ੍ਹਾ ਜਿਹਾ, ਤਾਂ ਹੀ ਜ਼ਿਆਦਾਤਰ ਆਪਣੇ ਵਲੌਗਸ ਕਿਚਨ 'ਤੇ ਹੀ ਸੰਬੰਧਿਤ ਹੁੰਦੇ ਆ। ਟਰਾਈ ਕਰਾਂਗੇ ਆਪਾਂ ਹੋਰ ਵੀ ਕੰਮਾਂ ਨੂੰ ਟਾਰਗੇਟ ਕਰਿਆ ਕਰੀਏ, ਹੋਰ ਵੀ ਸਾਰੇ ਕੰਮਾਂ ਨੂੰ ਤੁਹਾਡੇ ਨਾਲ ਸਾਂਝਾ ਕਰਿਆ ਕਰੀਏ। ਤੇ ਲਓ ਜੀ, ਇੱਧਰ ਮਟਰ ਹੈ ਜਿਹੜੇ ਇਹ ਫਰੋਜ਼ਨ ਮਟਰ ਸੀਗੇ, ਫਰੈਸ਼ ਮਟਰ ਨਹੀਂ ਸੀਗੇ ਫਲੀਆਂ ਵਾਲੇ। ਤੇ ਆਪਾਂ ਫਰੋਜ਼ਨ ਦਾ ਪੈਕੇਟ ਓਪਨ ਕੀਤਾ, ਇਸ ਦੇ ਵਿੱਚੋਂ ਕੁਝ ਕੱਟੇ ਮਟਰ, ਇਹਨਾਂ ਨੂੰ ਵਾਸ਼ ਕਰ ਲਾਂਗੇ ਇੱਕ ਦੋ ਵਾਰ ਵਾਸ਼ ਕਰਕੇ, ਤੇ ਇਹਨਾਂ ਨੂੰ ਵੀ ਆਪਾਂ ਸਬਜ਼ੀ ਦੇ ਵਿੱਚ ਐਡ ਕਰ ਦਿਆਂਗੇ। ਇਹ ਇੱਕ ਦਿਨ ਦਾ ਨਹੀਂ ਹੁੰਦਾ, ਕਈ ਕਹਿ ਦਿੰਦੇ ਨਾ ਕਿ ਪੂਰਾ ਦਿਨ ਕੁਕਿੰਗ ਦੀ ਹੀ ਵੀਡੀਓਜ਼, ਮਤਲਬ ਮੇਰੀਆਂ ਕਈ ਦਿਨਾਂ ਦੀਆਂ ਵੀਡੀਓਜ਼ ਹੁੰਦੀਆਂ, ਇਹ ਕਈ ਦਿਨਾਂ ਦੀ ਕਲਿੱਪਸ ਹੁੰਦੀ ਹੈ। ਕਈ ਵਾਰ ਮਾਰਨਿੰਗ ਸਬਜ਼ੀ ਦੀ, ਸ਼ਾਮ ਦੀ ਸਬਜ਼ੀ ਦੀ, ਜਾਂ ਫਿਰ ਉਸ ਤੋਂ ਨੈਕਸਟ ਡੇ, ਜਾਂ ਇੱਕ ਦਿਨ ਵਿੱਚ ਦੀ ਸਕਿਪ ਕਰਕੇ ਉਸ ਤੋਂ ਵੀ ਨੈਕਸਟ ਡੇ, ਤੇ ਫਿਰ ਉਹ ਸਾਰਿਆਂ ਨੂੰ ਕਲਿੱਪਸ ਨੂੰ ਮੈਂ ਐਡਿਟ ਕਰ ਦਿੰਦੀ ਜਦੋਂ ਇੱਕ ਵਲੌਗ ਦੇ ਵਿੱਚ, ਤੋਂ ਇਹ ਲੱਗਦਾ ਕਿ ਪਤਾ ਨਹੀਂ ਪੂਰਾ ਦਿਨ ਹੀ ਕਿਚਿੰਗ, ਕੁਕਿੰਗ ਤੇ ਇਹ ਸਾਰੇ ਕੰਮ ਹੋ ਰਹੇ ਆ। ਸੋ ਨਹੀਂ, ਇਹ ਤਿੰਨ ਚਾਰ ਦਿਨਾਂ ਦਾ ਮਿਨੀਮਮ ਹੋ ਜਾਂਦਾ ਹੈਗਾ ਸਾਰਾ ਕੰਮ।
ਤੇ ਸਬਜ਼ੀਆਂ ਕਿੰਨੀਆਂ ਪਿਆਰੀਆਂ ਲੱਗਦੀਆਂ ਨੇ, ਕਿਉਂਕਿ ਸੀਜ਼ਨ ਤੋਂ ਪਹਿਲਾਂ ਆ ਕਲਰਫੁੱਲ ਜੀਆਂ ਸਬਜ਼ੀਆਂ ਬੜੀਆਂ ਹੀ ਸੋਹਣੀਆਂ ਲੱਗਦੀਆਂ। ਅੱਛਾ, ਇੱਕ ਤੁਹਾਨੂੰ ਹੋਰ ਦੱਸਾਂ ਕਿ ਇਹ ਵਲੌਗ ਹੁਣੇ ਦਾ ਨਹੀਂ ਹੈ, ਕਾਫੀ ਟਾਈਮ, ਦੀਵਾਲੀ ਤੋਂ ਬਹੁਤ ਟਾਈਮ ਪਹਿਲਾਂ ਦੀਆਂ ਇਹ ਕਲਿੱਪਸ ਪਈਆਂ ਹੋਈਆਂ, ਜੋ ਬਸ ਮੇਰੇ ਆਪਣੇ ਕੁਝ ਉਤਾਰ ਚੜ੍ਹਾਵ, ਕੁਝ ਮੇਰੇ ਆਪਣੇ ਰੁਝੇਵਿਆਂ ਦੇ ਕਰਕੇ ਇਹ ਵਲੌਗ ਮੇਰੇ ਕੋਲੋਂ ਐਡਿਟ ਨਹੀਂ ਹੋ ਪਾਇਆ, ਤੁਹਾਡੇ ਨਾਲ ਸ਼ੇਅਰ ਨਹੀਂ ਹੋ ਪਾਇਆ। ਤੇ ਅੱਜ ਸੋਚਿਆ ਕਿ ਚਲੋ ਇੱਕ ਘਰ ਦਾ ਵਲੌਗ ਉਹ ਪੁਰਾਣਾ ਐਡਿਟ ਕਰਕੇ ਸ਼ੇਅਰ ਕਰ ਦਈਏ, ਤੇ ਫਿਰ ਰੀਸੈਂਟ ਦੇ ਵਿੱਚ ਤੁਹਾਨੂੰ ਬਿਲਕੁਲ ਨਵੇਂ ਫਰੈਸ਼ ਵਲੌਗ ਵੀ ਦੇਖਣ ਨੂੰ ਮਿਲ ਸਕਦੇ ਆ। ਲਓ ਜੀ, ਸਬਜ਼ੀਆਂ ਨੂੰ ਆਪਾਂ ਮਸਾਲਾ ਪਾ ਕੇ, ਹਲਦੀ ਜੋ ਵੀ ਮਿਰਚ ਮਸਾਲੇ ਪਾ ਕੇ ਆਪਾਂ ਇਹਦੇ ਵਿੱਚ ਪਾਤੀਆਂ ਸਬਜ਼ੀਆਂ, ਤੇ ਸਬਜ਼ੀ ਸੁੱਕੀ ਬਣੇਗੀ, ਸੋ ਆਪਾਂ ਇਹਨੂੰ ਹੁਣ ਰੱਖ ਦਿਆਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਮੈਂ ਜੈਸਮੀਨ ਨੂੰ ਦਵਾਈ ਦਵਾਉਣ ਗਈ ਸੀ ਬਠਿੰਡੇ। ਜੈਸਮੀਨ ਦੀ ਅੱਛਾ ਪ੍ਰੋਬਲਮ ਮੈਂ ਤੁਹਾਨੂੰ ਦੱਸੂੰਗੀ ਕਿ ਜੈਸਮੀਨ ਦੀ ਕੀ ਪ੍ਰੋਬਲਮ ਹੈ। ਤੇ ਅੱਛਾ, ਉਸ ਤੋਂ ਜੈਸਮੀਨ ਨੂੰ ਮੈਂ ਛੱਡ ਆਈ ਸੀਗੀ ਮਾਸੀ ਦੇ ਘਰ ਬਠਿੰਡੇ, ਕਿਉਂਕਿ ਅਸੀਂ ਦੋ ਤਿੰਨ ਦਿਨ ਜੈਸਮੀਨ ਨੂੰ ਹਸਪੀਟਲ ਰੱਖਿਆ ਤੇ ਉਹ ਤੋਂ ਬਾਅਦ ਜੈਸਮੀਨ ਨੂੰ ਬਠਿੰਡੇ ਛੱਡਤਾ। ਨਵਦੀਪ ਦੇ ਲਈ, ਨਵਦੀਪ ਸੁੱਖ ਨਾਲ ਠੀਕ ਠਾਕ ਸੀ, ਉਸਨੇ ਉਹਦਾ ਮਨ ਸੀ ਕਿ ਉਹਨੇ ਪੇਸਟਰੀਆਂ ਖਾਣੀਆਂ। ਨਵਦੀਪ ਦੇ ਲਈ ਮੈਂ ਉਸਦੀਆਂ ਪੈਟੀਜ਼ ਐਂਡ ਪੇਸਟਰੀਜ਼ ਲੈ ਕੇ ਆਈ, ਤੇ ਉਸਨੂੰ ਪਨੀਰ ਪੈਟੀਜ਼ ਬਹੁਤ ਵਧੀਆ ਲੱਗਦੀ, ਆਲੂ ਵਾਲੀ ਪੈਟੀ, ਪਨੀਰ ਪੈਟੀ ਉਸਦੀ ਮੋਸਟ ਫੇਵਰੇਟ ਹੈ। ਤੇ ਮੈਨੂੰ ਲੱਗਿਆ ਕਿ ਚਲੋ ਮੈਂ ਜ਼ਿਆਦਾ ਨਹੀਂ ਲੈ ਕੇ ਜਾਣਾ ਚਾਹੀਦਾ, ਕਿਉਂਕਿ ਜੈਸਮੀਨ ਨੇ ਤਾਂ ਖਾਣਾ ਹੀ ਨਹੀਂ ਹੁੰਦਾ, ਕੱਲਾ ਨਵਦੀਪ ਹੀ ਹੈ ਘਰ। ਤੇ ਫਿਰ ਮੈਂ ਇਹ ਪੈ ਦੋ ਪੈਟੀਜ਼ ਉਸਦੇ ਲਈ ਤੇ ਇਹ ਵਾਲੇ ਜਿਹੜੇ ਹੈ ਪੇਸਟਰੀ ਲੈ ਆਂਦੀ। ਉਸ ਤੋਂ ਬਾਅਦ ਦੂਸਰੇ ਦਿਨ ਸੁਬਾਹ ਉੱਠ ਕੇ ਘਰ ਦੇ ਕੁਛ ਕੰਮ ਕੀਤੇ, ਫਰਸ਼ ਧੋਤਾ, ਬਾਹਰ ਸਾਫ਼ ਕੀਤਾ ਤੇ ਪੋਚਾ ਲਗਾਇਆ। ਥੋੜ੍ਹਾ ਜਿਹਾ ਪੋਚਾ ਬਾਕੀ ਹੈ, ਇੱਥੇ ਮੈਂ ਇਸ ਦੀ ਕਲੀਨਿੰਗ ਕਰਤੀ ਹੈ। ਮੈਂ ਨਾਲ ਨਾਲ ਦੇਖ ਰਹੀ ਸੀਗੀ ਕਿ ਕਿੰਨੇ ਕੁ ਕੰਮ ਮੇਰੇ ਹਜੇ ਹੋਰ ਪਏ ਆ ਕਰਨ ਵਾਲੇ। ਇਹ ਦੀਵਾਲੀ ਤੋਂ ਬਹੁਤ ਟਾਈਮ ਪਹਿਲਾਂ ਦੀ ਵੀਡੀਓ, ਐਕਚੁਅਲ ਦੇ ਵਿੱਚ ਬਹੁਤ ਟਾਈਮ ਪਹਿਲਾਂ ਦੀ ਵੀਡੀਓ ਹੈ। ਤੇ ਇੱਧਰ ਬਸ ਮੈਂ ਸਾਰੇ ਰੂਮ ਦੀ ਸੈਟਿੰਗ ਕਰਨੀ ਹੈ, ਇਸ ਬੈੱਡ ਦੀ ਸ਼ੀਟ ਚੇਂਜ ਕਰਨੀ ਹੈ, ਇਸ ਤੋਂ ਜੋ ਵੀ ਕੱਪੜੇ ਵਗੈਰਾ ਪਏ ਆ ਉਹ ਸਾਰੇ ਹਟਾ ਕੇ ਅਲਮਾਰੀਆਂ 'ਚ ਸੈੱਟ ਕਰਨੇ ਆ। ਸੋ ਨਿੱਕੇ ਨਿੱਕੇ ਕੰਮ ਬੜੇ ਹੋ ਜਾਂਦੇ ਆ ਘਰ ਦੇ। ਤੇ ਇੱਧਰ ਜੀ ਆਪਾਂ ਦੁੱਧ ਉਬਲਣ ਲਈ ਰੱਖਿਆ ਹੋਇਆ ਹੈਗਾ, ਦੁੱਧ ਨੂੰ ਉਬਾਲਾ ਦੇਣ ਲਈ। ਤੇ ਰਾਤ ਬਣਾ ਲਈ ਸੀ ਫਿਰ ਆਪਾਂ ਆਲੂ ਮਟਰ ਦੀ ਸਬਜ਼ੀ। ਅੱਛਾ, ਇਹ ਉਹੀ ਫਰੋਜ਼ਨ ਮਟਰ ਹੈ ਜੋ ਬਚੇ ਹੋਏ ਸੀ ਗਾਜਰ ਮਟਰ ਦੀ ਸਬਜ਼ੀ ਤੋਂ ਬਾਅਦ, ਤੇ ਰਾਤ ਬਣਾਏ ਸੀ, ਉਹਦੇ ਚੋਂ ਕਾਫੀ ਸਬਜ਼ੀ ਵੱਧ ਗਈ ਸੀਗੀ। ਤੇ ਸਵੇਰ ਵੀ ਅਸੀਂ ਸੋਚਿਆ ਕਿ ਇਸੇ ਦੇ ਨਾਲ ਹੀ ਜਿਹੜੀ ਰੋਟੀ ਖਾ ਲਾਂਗੇ, ਕਿਉਂਕਿ ਸਬਜ਼ੀ ਕਾਫੀ ਵਧੀ ਪਈ ਹੈ। ਇਹ ਦੇਖੋ ਹੁਣ ਜਿਵੇਂ ਕਿ ਇੱਕ ਪਹਿਲਾਂ ਤੁਸੀਂ ਗਾਜਰ ਮਟਰ ਦੀ ਸਬਜ਼ੀ ਦੇਖੀ ਤੇ ਨੈਕਸਟ ਡੇ ਜਾ ਕੇ ਆਲੂ ਮਟਰ ਦੀ ਸਬਜ਼ੀ ਬਣੀ ਹੋਣੀ ਹੈ। ਤੇ ਇੱਧਰ ਮੈਂ ਰੱਖੇ ਸੀ ਥੋੜ੍ਹੇ ਜਿਹੇ ਚੌਲ ਬੋਇਲ ਹੋਣ ਲਈ। ਕਿਉਂ ਰੱਖੇ ਸੀਗੇ? ਕਿਉਂਕਿ ਆਲੂ ਮਟਰ ਦੀ ਸਬਜ਼ੀ ਕਾਫੀ ਬਚ ਗਈ ਸੀਗੀ ਤੇ ਜੈਸਮੀਨ ਨੂੰ ਸਬਜ਼ੀਆਂ ਨਾਲ ਚਾਵਲ ਵਧੀਆ ਲੱਗਦੇ ਆ। ਅਸੀਂ ਜੈਸਮੀਨ ਨੂੰ ਘਰ ਲਿਆਏ ਸੀ ਤੀਸਰੇ ਦਿਨ, ਤੇ ਮੈਂ ਉਹਦੇ ਲਈ ਚਾਵਲ ਚੜ੍ਹਾਤੇ ਤੇ ਸਬਜ਼ੀ ਹੈ ਜਿਹੜੀ ਆਲੂ ਮਟਰ ਦੀ ਜੈਸਮੀਨ ਲਈ ਮੈਂ ਗਰਮ ਕਰ ਦੂੰਗੀ, ਕਿਉਂਕਿ ਇਹ ਦਾਲ ਚਾਵਲ ਇਸ ਤਰ੍ਹਾਂ ਮਿਲਾ ਕੇ ਸਬਜ਼ੀ ਚਾਵਲ ਖਾਂਦੀ ਹੈ। ਤੇ ਇੱਧਰ ਮੇਰੀ ਸਾਰੀ ਆਲਮੋਸਟ ਸਫਾਈ ਹੈ ਜਿਹੜੀ ਹੋ ਚੁੱਕੀ ਸੀਗੀ। ਅੱਛਾ, ਦੀਵਾਲੀ 'ਤੇ ਤਾਂ ਮੈਂ ਕੁਛ ਚੇਂਜਸ ਵੀ ਕੀਤੇ ਹੈ, ਦੀਵਾਲੀ ਤੋਂ ਬਹੁਤ ਦਿਨ, ਮਹੀਨਾ ਪਹਿਲਾਂ ਦਾ ਵਲੌਗ ਹੈ ਮੇਬੀ। ਤੇ ਇਹ ਮੈਂ ਦੇਖ ਰਹੀ ਸੀਗੀ ਕਿ ਆਟਾ ਮੇਰੇ ਤੋਂ ਗਿਰ ਜਾਂਦਾ ਹੈਗਾ। ਜਦੋਂ ਵੀ ਮੈਂ ਸਫਾਈ ਕਰਨ ਤੋਂ ਬਾਅਦ ਰੋਟੀ ਫੁਲਕਾ ਬਣਾਉਂਦੀ ਹਾਂ ਨਾ, ਪੋਚੇ ਲਗਾਉਣ ਤੋਂ ਬਾਅਦ, ਇਹ ਹਲਕਾ ਜਿਹਾ ਵੀ ਚੁਟਕੀ ਆਟਾ ਵੀ ਗਿਰ ਜਾਵੇ ਤਾਂ ਮੈਨੂੰ ਬਿਲਕੁਲ ਅੱਛਾ ਨਹੀਂ ਲੱਗਦਾ, ਕਿਉਂਕਿ ਜੈਸਮੀਨ ਨੂੰ ਗਲੂਟਨ ਫਰੀ ਜਦੋਂ ਦਾ ਦੇਣਾ ਸ਼ੁਰੂ ਕੀਤਾ ਨਾ, ਗਲੂਟਨ ਅਵੋਇਡ ਕੀਤੀ, ਉਸ ਤੋਂ ਬਾਅਦ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਇੱਧਰ ਕੁਝ ਕੱਪੜੇ ਸੀ ਜੋ ਸੁੱਕ ਚੁੱਕੇ ਸੀ, ਜਿਨ੍ਹਾਂ ਨੂੰ ਮੈਂ ਤਾਰ ਤੋਂ ਉਤਾਰ ਕੇ ਰੱਖਤਾ। ਹੁਣ ਆਪਾਂ ਇਹਨਾਂ ਨੂੰ ਤਹਿ ਲਗਾ ਦਿਆਂਗੇ, ਤਹਿ ਲਗਾ ਕੇ ਇਹਨਾਂ ਨੂੰ ਸੰਭਾਲ ਦਿਆਂਗੇ। ਅਤੇ ਮੌਸਮ ਹੈ ਥੋੜ੍ਹਾ ਜਿਹਾ ਖਰਾਬ ਹੋਣ ਲੱਗ ਗਿਆ ਸੀਗਾ, ਮੌਸਮ 'ਚ ਬਦਲਾਵ ਆ ਗਿਆ ਸੀਗਾ। ਉਸ ਟਾਈਮ 'ਤੇ ਮਹੀਨਾ ਪਹਿਲਾਂ ਥੋੜ੍ਹੀ ਜਿਹੀ ਬਾਰਿਸ਼ ਬਾਰਿਸ਼ ਵੀ ਹੋਈ ਸੀਗੀ। ਅਤੇ ਉਸ ਤੋਂ ਬਾਅਦ ਕੁਝ ਕੱਪੜੇ ਵਾਸ਼ ਕਰਨ ਵਾਲੇ ਜੋ ਪਏ ਸੀ ਉਹ ਮੈਂ ਵਾਸ਼ ਕਰਤੇ। ਥੋੜ੍ਹੇ ਜਿਹੇ ਸਿੱਲੇ ਸੀ ਕੱਪੜੇ, ਠੰਡੇ ਸੀ, ਜੋ ਉਤਾਰੇ ਸੀ ਤਾਰ ਤੋਂ, ਉਹ ਵੀ ਦੁਬਾਰਾ ਮੈਂ ਧੁੱਪ ਦੇ ਵਿੱਚ ਰੱਖਤੇ। ਦੁੱਧ ਨੂੰ ਲਗਭਗ ਇੱਥੇ ਉਬਾਲਾ ਆਉਣ ਵਾਲਾ ਜੀ ਆਪਣਾ, ਚਾਵਲ ਵੀ ਆਪਣੇ ਪੱਕ ਚੁੱਕੇ ਆ ਅਤੇ ਇਹਨਾਂ ਨੂੰ ਆਪਾਂ ਹੁਣ ਬੰਦ ਕਰ ਦਿਆਂਗੇ ਅਤੇ ਇਹਨਾਂ ਨੂੰ ਕੁਝ ਟਾਈਮ ਲਈ ਠੰਡੇ ਹੋਣ ਲਈ ਰੱਖਾਂਗੇ, ਤਾਂ ਜੋ ਜਦੋਂ ਠੰਡੇ ਹੋ ਜਾਣ ਤੇ ਜੈਸਮੀਨ ਨੂੰ ਮੈਂ ਸਰਵ ਕਰ ਦੂੰਗੀ। ਉਸ ਤੋਂ ਬਾਅਦ ਬਸ ਛੋਟੇ ਮੋਟੇ ਇਹੀ ਰੁਝੇਵੇਂ, ਵਾਸ਼ ਕਰਨਾ, ਫਰਸ਼ਾਂ ਧੋਣੀਆਂ, ਵਿਹੜਾ ਹੁੰਝਣਾ ਸੁੰਬਰਨਾ, ਕੱਪੜਿਆਂ ਦਾ ਧੋਣਾ ਧਵਾਈਆ, ਇਹ ਸਾਰੀਆਂ ਚੀਜ਼ਾਂ ਸਕਿੱਪ ਹੋ ਜਾਂਦੀਆਂ ਵਲੌਗ ਦੇ ਵਿੱਚ। ਅਤੇ ਲਓ ਜੀ, ਆਪਣੀ ਚਾਵਲ ਬੰਦ ਕਰਤੇ ਮੈਂ, ਬਸ ਦੁੱਧ ਦਾ ਵੇਟ ਕਰ ਰਹੀ ਹਾਂ। ਅਤੇ ਜਦੋਂ ਹੀ ਦੁੱਧ ਤੋਂ ਇੱਕ ਸੈਕਿੰਡ ਵੀ ਇੱਧਰ ਸਾਈਡ ਉਬਲਣ ਵਾਲਾ ਹੁੰਦਾ ਨਾ, ਮੂੰਹ ਸਾਈਡ 'ਤੇ ਕਰੋ ਅਤੇ ਨਾਲ ਦੀ ਨਾਲ ਦੁੱਧ ਬਾਹਰ ਨਿਕਲ ਜਾਂਦਾ। ਸੋ ਇਸੇ ਲਈ ਮੈਂ ਅੱਜ ਪੂਰਾ ਫੋਕਸ ਕਰ ਰਹੀ ਹਾਂ ਕਿ ਅੱਜ ਦੁੱਧ ਮੈਂ ਉਬਲਣ ਨਹੀਂ ਦੇਣਾ। ਅੱਛਾ, ਇਹ ਵਿੰਡੋ ਲਗਵਾ ਲਈ ਹੈ ਨਾ ਜਦੋਂ ਦੀ ਕਿਚਨ ਦੇ ਵਿੱਚ, ਇੰਨਾ ਅੱਛਾ ਵਾਲਾ ਨਾ ਇਸ ਨੇ ਲਗਾਉਣ ਤੋਂ ਬਾਅਦ ਮੈਨੂੰ ਫੀਲ ਹੁੰਦਾ ਇੱਥੇ ਕਿਚਨ ਦੇ ਵਿੱਚ, ਕਿਉਂਕਿ ਵੈਂਟੀਲੇਸ਼ਨ ਤਾਂ ਚਲੋ ਪ੍ਰੋਬਲਮ ਸੀ, ਅਤੇ ਜਿਹੜਾ ਚਾਨਣ ਵਾਲਾ ਨਾ ਹੋ ਗਿਆ, ਮੈਨੂੰ ਰੌਸ਼ਨੀ ਪੂਰੇ ਹੋ ਗਈ ਹੈ ਨਾ, ਹਵਾ ਦਾ ਆਸ ਕ੍ਰੋਸ ਹੋਣਾ ਇੱਕ ਬਹੁਤ ਵਧੀਆ ਫੀਲ ਆਉਂਦਾ। ਹੁਣ ਅਗਰ ਮੈਂ ਹਵਾ ਦੇ ਪਰਪਸ ਤੋਂ ਵੀ ਮੈਂ ਬੰਦ ਵੀ ਰੱਖਾਂ ਨਾ ਕਿ ਚਲੋ ਹਵਾ ਵੀ ਨਹੀਂ ਪਾਸ ਹੁੰਦੀ, ਤਾਂ ਬਸ ਵੈਸੇ ਵੀ ਚਾਨਣ ਬਹੁਤ ਜ਼ਿਆਦਾ ਅੱਛਾ ਲੱਗਦਾ। ਅਤੇ ਇਸ ਦੇ ਵਿੱਚ ਇੱਕ ਗਲਾਸ ਹੈ ਜਿਹੜਾ ਫਿਕਸ ਕਰਤਾ ਸੈਂਟਰ ਵਾਲੀ ਵਿੰਡੋ ਦਾ, ਜੋ ਕਿ ਮੈਨੂੰ ਪਸੰਦ ਨਹੀਂ ਹੈ। ਮੈਨੂੰ ਇਹ ਸੀਗਾ ਕਿ ਮੈਂ ਤਿੰਨੋਂ ਵਿੰਡੋਜ਼ ਓਪਨ ਹੁੰਦੀਆਂ ਰਖਵਾਉਣੀ ਹੈ, ਕਿਉਂਕਿ ਕਿਚਨ ਦੇ ਵਿੱਚ ਬਹੁਤ ਅੱਛਾ ਲੱਗਦਾ ਕਿ ਜਦੋਂ ਸਾਰੀਆਂ ਵਿੰਡੋਜ਼ ਓਪਨ ਕੀਤੀਆਂ ਹੋਣ ਅਤੇ ਕਿਚਨ ਦੀ ਸਮੈਲ, ਮਹਿਕ ਜਾਂ ਉਸਦੀ ਜੋ ਵੀ ਗੁੰਮਸ ਹੁੰਦੀ ਹੈ, ਉਹ ਆਰਾਮ ਨਾਲ ਬਾਹਰ ਨਿਕਲ ਜਾਂਦੀ ਹੈ। ਅਤੇ ਇੱਧਰ ਮੌਸਮ ਖਰਾਬ ਸੀਗਾ, ਬਾਰਿਸ਼ ਹੋ ਕੇ ਹਟੀ ਹੈ। ਮੈਂ ਤਾਂ ਹੀ ਤੁਹਾਨੂੰ ਦਿਖਾ ਰਹੀ ਸੀਗੀ ਕਿ ਇੱਧਰ ਬਾਰਿਸ਼ ਹੋ ਰਹੀ ਹੈ, ਸੌਰੀ, ਬਾਰਿਸ਼ ਹੋ ਕੇ ਹਟੀ ਹੈ ਅਤੇ ਮੌਸਮ ਬੜਾ ਹੀ ਸੁਹਾਣਾ ਹੋ ਗਿਆ ਸੀਗਾ। ਐਕਚੁਅਲੀ ਦੀਵਾਲੀ ਤੋਂ ਮਹੀਨਾ ਪਹਿਲਾਂ ਤਾਂ ਗਰਮੀ ਬਹੁਤ ਸੀ ਨਾ, ਅਤੇ ਜਿਵੇਂ ਬਾਰਿਸ਼ ਹੋਈ ਤਾਂ ਮੌਸਮ ਠੰਡਾ ਹੋ ਗਿਆ ਸੀ। ਹੁਣ ਤਾਂ ਵੈਸੇ ਹੀ ਠੰਡ ਹੋ ਚੁੱਕੀ ਹੈ। ਅਤੇ ਇੱਧਰ ਆਪਣੇ ਦੁੱਧ ਨੂੰ ਵੀ ਉਬਾਲਾ ਆ ਗਿਆ, ਆਪਾਂ ਦੁੱਧ ਕਰਤਾ ਬੰਦ। ਫਿਰ ਆਪਾਂ ਅਗਲੇ ਦਿਨ ਜੈਸਮੀਨ ਨੇ ਗੁੱਡ ਫੀਲ ਕੀਤਾ ਅਤੇ ਅੱਜ ਡਿਮਾਂਡ ਕੀਤੀ ਕਿ ਉਹ ਸਕੂਲ ਦੇ ਵਿੱਚ ਚਨੇ ਮਸਾਲੇ ਵਾਲੇ ਔਰ ਸੂਜੀ ਦਾ ਹਲਵਾ ਲੈ ਕੇ ਜਾਣ। ਸੂਜੀ ਦਾ ਹਲਵਾ ਤੁਸੀਂ ਆਪਣੇ ਲਈ ਬਣਾਉਂਦੇ, ਜੈਸਮੀਨ ਨੂੰ ਸੂਜੀ ਵੀ ਬੰਦ ਹੈ, ਕਿਉਂਕਿ ਸੂਜੀ ਵੀ ਕਣਕ ਤੋਂ ਬਣਦੀ ਹੈ। ਸੋ ਫਿਰ ਆਪਾਂ ਜੈਸਮੀਨ ਦੇ ਲਈ ਇਹ ਬਣਾਇਆ ਹਲਵਾ, ਉਸ 'ਤੇ ਗਲੂਟਨ ਫਰੀ ਆਟੇ ਦਾ, ਦਾਲਾਂ ਦੇ ਆਟੇ ਦਾ ਹਲਵਾ ਬਣਾਇਆ। ਬਹੁਤ ਜ਼ਿਆਦਾ ਟੇਸਟੀ ਬਣਦਾ ਇਹ ਵੀ ਹਲਵਾ, ਬਹੁਤ ਜ਼ਿਆਦਾ ਪਿਆਰਾ ਬਣਦਾ। ਅਤੇ ਇੱਧਰ ਮੈਂ ਮਸਾਲੇ ਵਾਲੇ ਜਿਹੜੇ ਛੋਲੇ ਆ, ਇਹ ਮੈਂ ਛੋਲੇ ਹਮੇਸ਼ਾ, ਮਤਲਬ ਮੈਂ ਮੈਂ ਕੋਸ਼ਿਸ਼ ਕਰਦੀ ਹਾਂ ਕਿ ਬੱਚਿਆਂ ਨੂੰ ਮੈਂ ਹਫਤੇ ਦੇ ਵਿੱਚ ਇੱਕ ਵਾਰ ਚਨੇ ਖਿਲਾਵਾਂ ਹੀ ਖਿਲਾਵਾਂ, ਚਾਹੇ ਉਹ ਮਸਾਲੇ ਵਾਲੇ ਚਨੇ ਹੋਣ, ਚਾਹੇ ਚਾਟ ਵਾਲੇ ਬਣਾ ਕੇ ਦੇਵਾਂ ਉਹਨਾਂ ਨੂੰ ਆਲੂ ਪਿਆਜ਼ ਪਾ ਕੇ। ਸੋ ਬੱਚੇ ਹਫਤੇ ਦੇ ਵਿੱਚ ਇੱਕ ਵਾਰ ਚਨੇ ਜ਼ਰੂਰ ਖਾਂਦੇ ਆ। ਅਤੇ ਇੱਧਰ ਮੈਂ ਸਾਡੇ ਸਾਰਿਆਂ ਦੇ ਲਈ ਸੂਜੀ ਦਾ ਹਲਵਾ ਰੱਖਿਆ ਹੋਇਆ ਸੀ ਬਣਾਉਣਾ। ਦੇਸੀ ਘਿਓ ਦੇ ਵਿੱਚ ਆਪਾਂ ਸੂਜੀ ਦਾ ਹਲਵਾ ਬਣਾ ਲਿਆ, ਅਤੇ ਕਿਉਂਕਿ ਨਵਦੀਪ ਦਾ ਵੀ ਮਨ ਹੋ ਗਿਆ ਦੇਖ ਕੇ ਕਿ ਦੀਦੀ ਖਾ ਰਹੀ ਹੈ, ਤਾਂ ਮੇਰੇ ਲਈ ਵੀ ਮੰਮਾ ਮੇਰਾ ਹਲਵਾ ਬਣਾ ਕੇ ਦਿਓ, ਮੈਂ ਵੀ ਆਪਣੇ ਲੰਚ ਵਿੱਚ ਹਲਵਾ ਲੈ ਕੇ ਜਾਊਂਗਾ। ਫਿਰ ਉਸ ਤੋਂ ਬਾਅਦ ਨੈਕਸਟ ਡੇ, ਇਹ ਉਸ ਤੋਂ ਅਗਲੇ ਦਿਨ ਦਾ ਹੈ ਕਿ ਬ੍ਰੈਡਸ ਪਏ ਹੋਏ ਸੀ ਕਾਫੀ ਅਤੇ ਇਹਨਾਂ ਦੀ ਐਕਸਪਾਇਰੀ ਡੇਟ ਆ ਚੁੱਕੀ ਸੀ ਨੇੜੇ। ਵੈਸੇ ਬ੍ਰੈਡ ਕੋਈ ਖਾ ਨਹੀਂ ਰਿਹਾ ਸੀ ਅਤੇ ਸੋਚਿਆ ਕਿ ਚਲੋ ਬ੍ਰੈਡਸ 'ਤੇ ਆਪਾਂ ਪਕੌੜੇ ਬਣਾ ਲੈਂਦੇ ਹਾਂ। ਐਕਚੁਅਲ ਦੇ ਵਿੱਚ ਇੱਕ ਦੋ ਗੈਸਟ ਵੀ ਘਰ ਆ ਰਹੇ ਸੀਗੇ ਅਤੇ ਸੋਚਿਆ ਕਿ ਚਲੋ ਕਿਉਂ ਨਾ ਆਪਾਂ ਬ੍ਰੈਡ ਦੇ ਪਕੌੜੇ ਬਣਾ ਲਈਏ ਅਤੇ ਗੈਸਟ ਦੇ ਨਾਲ, ਗੈਸਟ ਨੂੰ ਵੀ ਚਾਹ ਦੇ ਨਾਲ ਆਪਾਂ ਸਰਵ ਕਰ ਦਿਆਂਗੇ, ਕਿਉਂਕਿ ਸ਼ਾਮ ਦੇ ਦੁਪਹਿਰ ਤੋਂ ਬਾਅਦ ਜਦੋਂ ਕੋਈ ਗੈਸਟ ਆਉਂਦੇ ਆ ਨਾ, ਤਾਂ ਫਿਰ ਉਸ ਟਾਈਮ 'ਤੇ ਰੋਟੀ ਬਣਾਉਣ ਦਾ ਤਾਂ ਟਾਈਮ ਹੁੰਦਾ ਨਹੀਂ। ਅਤੇ ਜੈਸਮੀਨ ਦੇ ਲਈ ਸਭ ਤੋਂ ਪਹਿਲਾਂ ਮੈਂ ਗਲੂਟਨ ਫਰੀ ਟਿੱਕੀਆਂ ਬਣਾ ਰਹੀ ਹਾਂ, ਕਿਉਂਕਿ ਮੈਂ ਜਦੋਂ ਆਲੂ ਬੋਇਲ ਕੀਤੇ ਸੀਗੇ ਬ੍ਰੈਡ ਦੀ ਸਟਫਿੰਗ ਕਰਨ ਲਈ, ਫਿਲਿੰਗ ਕਰਨ ਲਈ, ਅਤੇ ਉਸ ਆਲੂ ਨੂੰ ਮੈਂ ਇਸ ਤਰ੍ਹਾਂ ਥੋੜ੍ਹਾ ਜਿਹਾ ਵਿੱਚ ਕੋਰਨ ਸਟਾਰਚ ਪਾ ਕੇ ਅਤੇ ਮਟਰ ਵਗੈਰਾ, ਪਿਆਜ਼ ਵਗੈਰਾ ਪਾ ਕੇ ਇਸ ਦੀਆਂ ਟਿੱਕੀਆਂ ਬਣਾ ਲਈਆਂ ਸੀਗੀਆਂ। ਅਤੇ ਹੁਣ ਇਹ ਟਿੱਕੀਆਂ ਜਿਹੜੀਆਂ ਆਹ ਦੇਖੋ ਬਣ ਗਈਆਂ ਜੈਸਮੀਨ ਦੀਆਂ, ਬਹੁਤ ਜ਼ਿਆਦਾ ਪਿਆਰੀਆਂ ਬਣੀਆਂ। ਹਾਲਾਂਕਿ ਗਲੂਟਨ ਫਰੀ ਟਿੱਕੀ ਹੁੰਦੀ ਹੈ ਨਾ ਜਿਹੜੀ, ਥੋੜ੍ਹੀ ਜਿਹੀ ਕ੍ਰਿਸਪੀ ਘੱਟ ਬਣਦੀ ਆ, ਬਟ ਜੇ ਤੁਸੀਂ ਥੋੜ੍ਹੀ ਜਿਹੀ ਟ੍ਰਿਕਸ ਔਰ ਫੋਕਸ ਕਰਕੇ ਚੀਜ਼ ਨੂੰ ਕਰਦੇ ਹੋ ਨਾ, ਪਹਿਲੀ ਵਾਰ ਖਰਾਬ, ਦੂਸਰੀ ਵਾਰ ਬਹੁਤ ਅੱਛੀ ਬਣ ਜਾਂਦੀ ਹੈ। ਅੱਛਾ, ਇੱਥੇ ਮੈਂ ਸਾਫਤੇ ਸਾਫਤੇ ਬ੍ਰੈਡ ਪਹਿਲਾਂ ਫਰਾਈ ਕਰਨ ਲਈ ਪਾ ਦਿੱਤੇ, ਇਹਨਾਂ ਦੇ ਵਿੱਚ ਸਟਫਿੰਗ ਕੀਤੀ ਹੈ ਅਤੇ ਇਹਨਾਂ ਨੂੰ ਮੈਂ ਬੇਸਨ 'ਚ ਡਿਪ ਕਰਕੇ ਇਹਨਾਂ ਨੂੰ ਫਰਾਈ ਕੀਤਾ, ਸੌਰੀ ਫਰਾਈ ਕਰ ਰਹੀ ਹਾਂ। ਪਰ ਮੈਨੂੰ ਇੱਥੇ ਲੱਗਿਆ ਕਿ ਜ਼ਿਆਦਾ ਵੱਡੇ ਦੋ ਦੋ ਬ੍ਰੈਡ ਪਾਉਂਗੀ ਤੋ ਥੋੜ੍ਹਾ ਜਿਹਾ ਸਪੇਸ ਜਿਹੜੀ ਘੱਟ ਗਈ ਹੈ ਕੜਾਹੀ ਦੇ ਵਿੱਚ, ਅੱਛੀ ਤਰ੍ਹਾਂ ਫਰਾਈ ਨਹੀਂ ਹੋ ਪਾਉਣਗੇ। ਫਿਰ ਮੈਂ ਉਸ ਤੋਂ ਬਾਅਦ ਕਟਿੰਗ ਕਰ ਕਰਕੇ ਪਾਏ। ਮੈਂ ਇਹ ਸੋਚਿਆ ਸੀਗਾ ਕਿ ਮੈਂ ਇਹਨਾਂ ਨੂੰ ਬਾਅਦ ਵਿੱਚ ਜਦੋਂ ਡਬਲ ਫਰਾਈ ਕਰੂੰਗੀ, ਕਿਉਂਕਿ ਬ੍ਰੈਡ ਪਕੌੜਾ ਆਲਵੇਜ਼ ਜਦੋਂ ਆਪਾਂ ਡਬਲ ਫਰਾਈ ਕਰਦੇ ਹਾਂ ਉਦੋਂ ਹੀ ਕ੍ਰਿਸਪੀ ਹੁੰਦਾ ਹੈ, ਨਹੀਂ ਤਾਂ ਇਹ ਹਮੇਸ਼ਾ ਤੁਹਾਨੂੰ ਪਤਾ ਥੁਲਥੁਲਾ ਸੋਫਟ ਰਹਿ ਜਾਂਦਾ ਇੱਕ ਸਿੰਗਲ ਫਰਾਈ 'ਤੇ। ਸੋ ਮੇਰਾ ਮਨ ਸੀ ਕਿ ਮੈਂ ਇਹਨਾਂ ਨੂੰ ਕਟਿੰਗ ਕਰਕੇ ਦੁਬਾਰਾ ਫਿਰ ਤੋਂ ਫਰਾਈ ਕਰੂੰਗੀ, ਪਰ ਫਿਰ ਮੈਨੂੰ ਇਹ ਵੀ ਲੱਗਿਆ ਕਿ ਕੜਾਹੀ ਬਹੁਤ ਛੋਟੀ ਪੈ ਰਹੀ ਹੈ ਦੋਨੋਂ ਸਾਬਤਿਆਂ ਲਈ, ਪਹਿਲਾਂ ਤੋਂ ਹੀ ਆਪਾਂ ਕਟਿੰਗ ਕਰਕੇ ਫਰਾਈ ਕਰ ਲੈਂਦੇ ਹਾਂ। ਅਤੇ ਲਓ ਜੀ, ਇੱਧਰ ਜਿਹੜੇ ਪਏ ਹੋਏ ਆ ਸਾਰੇ, ਇਹਨਾਂ ਨੂੰ ਮੈਂ ਕਟਿੰਗ ਕਰਕੇ ਇਹਨਾਂ ਦੇ ਪੀਸਿਸ ਕਰ ਲੂੰਗੀ ਛੋਟੇ ਛੋਟੇ। ਇਹ ਜਿਹੜੇ ਮੈਂ ਚਾਰ ਪੀਸ ਇਸ ਤਰ੍ਹਾਂ ਫਰਾਈ ਕਰ ਲਏ ਸੀ, ਇਹਨਾਂ ਨੂੰ ਮੈਂ ਹਾਫ ਹਾਫ ਕਰ ਲਿਆ। ਅਤੇ ਬ੍ਰੈਡ ਪਕੌੜੇ ਨਵਦੀਪ ਨੂੰ ਸਿੰਗਲ ਫਰਾਈ ਵਾਲੇ ਹੀ ਪਸੰਦ ਹੈ ਜ਼ਿਆਦਾਤਰ, ਉਹ ਕ੍ਰਿਸਪੀ ਪਕੌੜੇ ਘੱਟ ਪਸੰਦ ਕਰਦਾ। ਜਦੋਂ ਵੀ ਅਸੀਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਨਾ ਪਕੌੜੇ, ਅਤੇ ਪਕੌੜਿਆਂ ਮਤਲਬ ਅਸੀਂ ਜਿਸ ਜਗ੍ਹਾ ਤੋਂ ਲੈ ਕੇ ਆਉਂਦੇ ਹਾਂ, ਉਹ ਸਾਨੂੰ ਥਰਟੀ ਫਾਈਵ ਰੁਪੀਸ ਦਾ ਇੱਕ ਬ੍ਰੈਡ ਪਕੌੜਾ ਲਗਾਉਂਦੇ ਆ, ਮਤਲਬ ਇਹ ਹਾਫ ਵਾਲਾ ਪੋਰਸ਼ਨ, ਔਰ ਉਹਨਾਂ ਦੇ ਬਹੁਤ ਟੇਸਟੀ ਹੁੰਦੇ ਆ, ਉਹਨਾਂ ਦੀ ਇੱਕ ਕੁਆਲਿਟੀ ਅਲੱਗ ਹੁੰਦੀ ਹੈ। ਚਲੋ ਮੰਨਦੇ ਹਾਂ ਕਿ ਉਹਨਾਂ ਦੇ ਬਹੁਤ ਅੱਛੀ ਤਰੀਕੇ ਨਾਲ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ, ਤਾਂ ਹੀ ਬਹੁਤ ਮਹਿੰਗਾ ਹੁੰਦਾ, ਪਰ ਇੱਕ ਪਕੌੜੇ ਨਾਲ ਨਵਦੀਪ ਦਾ ਕੁਛ ਨਹੀਂ ਬਣਦਾ। ਜਦੋਂ ਵੀ ਉਹ ਮੈਂ ਲਿਆਉਂਦੀ ਹਾਂ ਅਤੇ ਮਤਲਬ ਤਿੰਨ ਚਾਰ ਪਕੌੜੇ ਤਾਂ ਮੈਂ ਲੈ ਕੇ ਆਉਂਦੀ ਹਾਂ, ਅਤੇ ਉਹ ਮੈਨੂੰ ਇਹ ਲੱਗਦਾ ਕਿ ਬਹੁਤ ਜ਼ਿਆਦਾ ਕੋਸਟਲੀ ਵੀ ਪੈ ਜਾਂਦੇ ਆ, ਫਿਰ ਫਿਰ ਆਪਾਂ ਨੂੰ ਉਹਨਾਂ ਦੇ ਆਇਲ ਵਗੈਰਾ ਦਾ ਵੀ ਨਹੀਂ ਪਤਾ ਹੁੰਦਾ ਕਿ ਰੀਯੂਜ਼ ਬਾਰ-ਬਾਰ ਕਰ ਰਹੇ ਨੇ। ਅਤੇ ਫਿਰ ਇਹ ਚੀਜ਼ ਆਪਾਂ ਨੂੰ ਥੋੜ੍ਹੀ ਮਿਹਨਤ ਜ਼ਰੂਰ ਮੰਗਦੀ ਹੈ, ਘਰੇ ਹੀ ਬਣਾਉਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਇਹਨਾਂ ਨੂੰ ਕਿਹੜੇ ਘਿਓ ਤੇਲ ਦੇ ਵਿੱਚ ਫਰਾਈ ਕੀਤਾ, ਆਪਾਂ ਕੀ ਇਸ ਦੇ ਵਿੱਚ ਸਟਫਿੰਗ ਪਾਈ ਹੈ ਅਤੇ ਕਿੰਨੀ ਉਹ ਬੇਹੀ ਹੈ ਜਾਂ ਤਾਜ਼ੀ ਹੈ।
ਤੇ ਲਓ ਜੀ, ਮੈਂ ਬ੍ਰੈਡ ਪਕੌੜੇ ਕੱਢ ਰੱਖੇ ਸੀ। ਫਿਰ ਇਹ ਨੈਕਸਟ ਉਸ ਤੋਂ ਨੈਕਸਟ ਮਾਰਨਿੰਗ ਦਾ ਵਲੌਗ ਹੈ ਕਿ ਅੱਜ ਬੱਚਿਆਂ ਲਈ ਬਣ ਰਿਹਾ ਆਲੂ ਦੇ ਪਰਾਂਠੇ। ਅੱਜ ਬੱਚੇ ਘਰ ਸੀਗੇ, ਮੇ ਬੀ ਸੰਡੇ ਸੀ ਉਸ ਦਿਨ ਤੇ ਛੁੱਟੀ ਸੀ। ਨਵਦੀਪ ਦਾ ਮਨ ਹੋਇਆ ਕਿ ਅੱਜ ਆਰਾਮ ਨਾਲ ਅਸੀਂ ਪਰਾਂਠੇ ਘਰ ਬਣਾ ਕੇ ਖਾਵਾਂਗੇ ਆਲੂ ਦੇ। ਆਲੂ ਦੇ ਪਰਾਂਠੇ ਬੱਚਿਆਂ ਨੂੰ ਜ਼ਿਆਦਾਤਰ ਪਸੰਦ ਹੀ ਹੁੰਦੇ ਹੈਗੇ ਤੇ ਆਲੂ ਦੇ ਪਰਾਂਠੇ ਮੇਰੇ ਬੱਚੇ ਹਮੇਸ਼ਾ ਡਿਮਾਂਡ ਕਰਦੇ ਰਹਿੰਦੇ ਆ ਕਿ ਉਹਨਾਂ ਨੂੰ ਤੀਜੇ ਚੌਥੇ ਦਿਨ ਆਲੂ ਦਾ ਪਰਾਂਠਾ ਜਿਹੜਾ ਉਹ ਬਣਾ ਦਿੱਤਾ ਜਾਵੇ। ਫਿਰ ਮੈਨ ਮੈਨੂੰ ਵੀ ਇਹ ਹੁੰਦਾ ਕਿ ਚਲੋ ਬੱਚਿਆਂ ਦਾ ਪੇਟ ਭਰਨਾ ਚਾਹੀਦਾ, ਜੋ ਬੱਚੇ ਡਿਮਾਂਡ ਕਰਦੇ, ਜੋ ਬੱਚਿਆਂ ਨੂੰ ਪਸੰਦ ਹੈ, ਤੇ ਉਹਨਾਂ ਦੀ ਪਸੰਦ ਦਾ ਧਿਆਨ ਰੱਖਦੇ ਹੋਏ ਆਪਾਂ ਆਲੂ ਦੇ ਪਰਾਂਠੇ ਜਿਹੜੇ ਹਰ ਤੀਸਰੇ ਚੌਥੇ ਦਿਨ ਮੈਂ ਬਣਾ ਦਿੰਦੀ ਹੁੰਦੀ ਹਾਂ। ਤੇ ਇੱਧਰ ਆਪਣੇ ਪਰੌਂਠੇ ਬਣ ਗਏ ਆ ਤੇ ਆਪਾਂ ਨਾਲ ਨਾਲ ਫਿਰ ਉਹ ਅਗਲੇ ਦਿਨ ਦੂਸਰੇ ਚੁੱਲ੍ਹੇ ਦੇ ਉੱਪਰ ਦੁੱਧ ਰੱਖਿਆ ਹੋਇਆ ਬੋਇਲ ਹੋਣ ਲਈ, ਜੋ ਕਿ ਰੂਟੀਨ ਦੇ ਵਿੱਚ ਡੇਲੀ ਮਾਰਨਿੰਗ ਆਪਣੇ ਦੁੱਧ ਗਰਮ ਹੁੰਦਾ ਹੀ ਹੁੰਦਾ। ਸੋ ਕਾਫੀ ਦਿਨਾਂ ਦਾ ਵਲੌਗ ਹੈ ਇਹ। ਸੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਇੱਕ ਦਿਨ ਦਾ ਨਹੀਂ ਹੈ, ਬਹੁਤ ਦਿਨਾਂ ਦਾ ਹੋਣਾ, ਮੇਬੀ ਇਹ ਹਫਤੇ ਦਾ ਵਲੌਗ ਹੋਣਾ। ਤੇ ਫਿਰ ਗਾਜਰਾਂ ਵਾਲਾ ਅਸੀਂ ਦੁਬਾਰਾ ਫਿਰ ਸਿਲਸਿਲਾ ਸ਼ੁਰੂ ਕਰ ਲਿਆ। ਗਾਜਰਾਂ ਦਾ ਅਚਾਰ ਬਹੁਤ ਜ਼ਿਆਦਾ ਪਸੰਦ ਹੈ ਜੈਸਮੀਨ ਨੂੰ ਤੇ ਮੈਂ ਗਾਜਰਾਂ ਇਕੱਠੀਆਂ ਲੈ ਲਈਆਂ ਢਾਈ ਤਿੰਨ ਕਿਲੋ ਤੇ ਉਹਨਾਂ ਦਾ ਇਸ ਤਰ੍ਹਾਂ ਕਰਕੇ ਪਹਿਲਾਂ ਵਾਸ਼ ਕੀਤੀਆਂ, ਕਟਿੰਗ ਕੀਤੀਆਂ, ਫਿਰ ਇਹਨਾਂ ਨੂੰ ਕੁਝ ਮਸਾਲੇ ਐਡ ਕਰਕੇ ਤੇ ਇਹਨਾਂ ਨੂੰ ਪਕਾ ਕੇ ਅਚਾਰ ਬਣਾਇਆ, ਸੌਫਟ ਕੀਤੀਆਂ। ਤੇ ਇਹ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ, ਖੱਟਾ ਮਿੱਠਾ ਅਚਾਰ ਬਣਦਾ। ਇਹਨਾਂ ਦੀ ਵੀ ਕਦੇ ਮੈਂ ਰੈਸਿਪੀ ਸ਼ੇਅਰ ਕਰੂੰਗੀ ਤੁਹਾਨੂੰ, ਝਟਪਟ ਗਾਜਰ ਦਾ ਅਚਾਰ ਆਪਾਂ ਕਿਵੇਂ ਬਣਾ ਸਕਦੇ ਹਾਂ। ਤੇ ਗਾਜਰ ਦਾ ਅਚਾਰ ਬਹੁਤ ਜ਼ਿਆਦਾ ਸਪਾਈਸੀ ਤੇ ਖੱਟਾ ਨਹੀਂ ਹੈ, ਖੱਟਾ ਮਿੱਠਾ ਅਚਾਰ ਹੈ। ਇਸ ਨੂੰ ਆਪਾਂ ਸਬਜ਼ੀ ਦੇ ਤੌਰ 'ਤੇ ਵੀ ਖਾ ਸਕਦੇ ਹਾਂ। ਬੱਚਿਆਂ ਨੇ ਕਾਫੀ ਕਾਫੀ ਅਚਾਰ ਰੱਖ ਕੇ ਪਰਾਂਠੇ ਦੇ ਉੱਪਰ ਵੀ ਖਾਧਾ, ਮਤਲਬ ਸਬਜ਼ੀ ਨੂੰ ਅਵੋਇਡ ਕਰਕੇ ਗਾਜਰਾਂ ਨਾਲ ਰੋਟੀ ਸਿੱਧੀ ਖਾਧੀ ਹੈ। ਸੋ ਬੱਚਿਆਂ ਨੂੰ ਨਿਊਟ੍ਰੀਸ਼ਨਸ ਫਾਈਬਰ ਮਿਲਦੇ ਰਹਿੰਦੇ ਆ। ਕੁਝ ਕੁ ਚੀਜ਼ਾਂ ਆਪਾਂ ਉਹਨਾਂ ਨੂੰ ਮਤਲਬ ਬੱਚਿਆਂ ਨੂੰ ਜਦੋਂ ਖਵਾਉਣੀਆਂ ਹੁੰਦੀਆਂ ਤਾਂ ਉਹਨਾਂ ਨੂੰ ਆਪਾਂ ਚੇਂਜ ਕਰਕੇ ਖਵਾ ਸਕਦੇ ਹਾਂ। ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਤੜਕਾ ਫੜਕਾ ਲਗਾ ਕੇ ਜਾਂ ਫਿਰ ਇੱਧਰ ਉੱਧਰ ਦੀਆਂ ਹੱਥ ਪੈਰ ਮਾਰ ਕੇ ਚੀਜ਼ਾਂ ਦੀ ਲੁੱਕ ਚੇਂਜ ਕਰਕੇ ਬੱਚਿਆਂ ਨੂੰ ਖਵਾ ਸਕਦੇ ਹਾਂ। ਤੇ ਗਾਜਰ ਨਵਦੀਪ ਵੈਸੇ ਸਬਜ਼ੀ ਨਹੀਂ ਖਾਂਦਾ ਪਰ ਅਚਾਰ ਖਾ ਲੈਂਦਾ। ਤੇ ਨਾਲ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਸੀ, ਮੈਂ ਉਹ ਵੀ ਰੱਖਤੀ, ਜੋ ਕਿ ਬੱਚਿਆਂ ਨੇ ਖਾਧੀ ਨਹੀਂ, ਸਿਰਫ ਗਾਜਰ ਦਾ ਅਚਾਰ ਹੀ ਖਾਧਾ। ਤੇ ਉਸ ਤੋਂ ਬਾਅਦ ਮੈਂ ਘਿਓ ਸੀ ਜਿਹੜਾ ਕੜਾਹੀ ਦੇ ਵਿੱਚ ਬਣਾਇਆ ਤੇ ਘਿਓ ਮੈਂ ਪੁਣ ਕੇ ਆਪਣੇ ਡੱਬੇ ਨੂੰ ਭਰ ਲਿਆ, ਮਲਾਈ ਤੋਂ ਘਿਓ ਬਣਾਇਆ ਸੀ। ਇਹ ਕੜਾਹੀ ਮਲਾਈ ਵਾਲੇ ਜੋ ਘਿਓ ਦੀ ਹੈ ਉਹ ਲਿਬੜੀ ਹੋਈ ਹੈ। ਤੇ ਇੱਥੇ ਮੈਂ ਸੋਚਿਆ ਕਿ ਚਲੋ ਅੱਜ ਬੱਚਿਆਂ ਨੂੰ ਫਿਰ ਮਖਾਣੇ ਰੋਸਟ ਕਰਕੇ ਦਿੰਦੇ ਹਾਂ ਆਪਾਂ, ਮਸਾਲਾ ਮਖਾਣੇ। ਤੇ ਹੁਣ ਥੋੜ੍ਹਾ ਮੌਸਮ ਚੇਂਜ ਹੋ ਰਿਹਾ ਤੇ ਬੱਚੇ ਸੁਬਾਹ ਦੁੱਧ ਦੇ ਨਾਲ ਸਕੂਲ ਜਾਂਦੇ ਮਖਾਣੇ ਖਾ ਜਾਇਆ ਕਰਨਗੇ ਜਾਂ ਸਕੂਲ ਦੇ ਵਿੱਚ ਨਾਲ ਲੈ ਜਾਇਆ ਕਰਨਗੇ, ਕਿਉਂਕਿ ਕਈ ਵਾਰ ਬੱਚੇ ਲੰਚ ਲੈ ਕੇ ਜਾਣਾ ਪਸੰਦ ਨਹੀਂ ਕਰਦੇ। ਸੋ ਬੱਚਿਆਂ ਨੂੰ ਡਰਾਈ ਫਰੂਟਸ, ਮਖਾਣੇ ਵਗੈਰਾ ਇੱਦਾਂ ਦੀਆਂ ਚੀਜ਼ਾਂ, ਇਹਨਾਂ 'ਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਅਤੇ ਬੱਚਿਆਂ 'ਚ ਕੈਫ ਕੈਲਸ਼ੀਅਮ ਦੀ ਜੋ ਡੈਫੀਸ਼ੀਐਂਸੀ ਹੈ ਇਹ ਰਹਿੰਦੀ ਹੈ। ਇਹਨਾਂ ਨੂੰ ਪੂਰੇ ਕਰਨ ਲਈ ਇਹਨਾਂ ਨੂੰ ਆਪਾਂ ਮਖਾਣਿਆਂ ਨੂੰ ਕ੍ਰਿਸਪੀ ਕਰਕੇ ਮਸਾਲਾ ਚੜ੍ਹਾ ਦਿਆਂਗੇ, ਇਸ ਦੇ ਉੱਪਰ ਨਮਕ ਹਲਦੀ ਦਾ ਤੜਕਾ ਲਗਾ ਦਿਆਂਗੇ। ਔਰ ਕੁਛ ਮਖਾਣੇ ਆ ਜਿਹੜੇ ਉਹ ਮੈਂ ਗੁੜ ਵਾਲੇ ਬਣਾਉਂਗੀ। ਗੁੜ ਵਾਲੇ ਮਖਾਣੇ ਤੋਂ ਅਮੇਜ਼ਿੰਗ ਬਹੁਤ ਟੇਸਟੀ ਬਣਦੇ ਆ। ਵਾਈਟ ਤਿਲ ਪਾ ਕੇ ਨਾ, ਚਿੱਟੇ ਤਿਲ ਔਰ ਗੁੜ ਪਾ ਕੇ ਜੋ ਮਖਾਣੇ ਬਣਦੇ ਆ ਬਹੁਤ ਜ਼ਿਆਦਾ ਯਮੀ ਲੱਗਦੇ ਆ। ਅਤੇ ਮਸਾਲੇ ਵਾਲੇ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੇ ਆ, ਇਹ ਵੀ ਬਹੁਤ ਜ਼ਿਆਦਾ ਹੈਲਦੀ ਹੁੰਦੇ ਆ। ਸੋ ਵੈਸੇ ਤਾਂ ਇਹਨਾਂ ਦੀ ਖੀਰ ਵੀਰ ਤੋਂ ਨਹੀਂ ਖਾਂਦੇ ਆ ਬੱਚੇ, ਵੈਸੇ ਤਾਂ ਇਹਨਾਂ ਦੀ ਖੀਰ ਵੀ ਬਣ ਜਾਂਦੀ ਹੈ, ਸਬਜ਼ੀ ਵੀ ਬਣ ਜਾਂਦੀ ਹੈ, ਪਰ ਅਸੀਂ ਕਦੇ ਸਬਜ਼ੀ ਟਰਾਈ ਨਹੀਂ ਕੀਤੀ ਇਹਨਾਂ ਦੀ। ਔਰ ਖੀਰ ਹੈ ਜਿਹੜੀ ਬੱਚੇ ਪਸੰਦ ਨਹੀਂ ਕਰਦੇ ਮਖਾਣਿਆਂ ਦੀ।